ਸ੍ਰੀ ਵਾਹਿਗੁਰੂ ਸਾਹਿਬ ਜੀ ਫਿਰਤ ਫਿਰਤ ਪ੍ਰਭ ਆਇਆ ਪਰਿਆ ਤ ਸਰਣਾਇ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਕੋਟ ਪਰਾਦ ਮਟਾ ਤੇਰੀ ਸੇਵਾ ਦਰਸ਼ਨ ਦੂਖਿਓ ਤਾਰੇ ਓ ਨਾਮ ਜਪਤ ਮਾ ਸੁਖ ਪਾਇਓ ਚਿੰਤਾ ਰੋਗ ਬਿਦਾਰੇ ਓ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਕਰ ਪਹਿਲਾ ਅਸ਼ਟ ਪਦਿਆ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਸਭ ਜਗ ਜਨ ਹੈ ਉਪਾਇਆ ਭਾਈ ਕਰਨ ਕਾਰਨ ਸਮਰੱਥ ਜੀਉ ਪਿੰਡ ਜਨ ਸਾਜਿਆ ਭਾਈ ਦੇ ਕਰੇ ਆਪਣੀ ਵਥ ਸਭ ਜਗ ਜਨ ਹੈ ਉਪਾਇਆ ਭਾਈ ਕਰਨ ਕਾਰਨ ਸਮਰੱਥ ਜੀਉ ਪਿੰਡ ਜਨ ਸਾਜਿਆ ਭਾਈ ਤੇ ਕਰੇ ਆਪਣੀ ਵਥ ਕਿਨ ਕਹੀਐ ਕਿਉ ਦੇਖੀਐ ਭਾਈ ਕਰਤਾ ਏਕ ਆਕਥ ਗੁਰ ਗੋਵਿੰਦ ਸਲਾਹੀਆ ਭਾਈ ਜਿਸ ਤੇ ਜਾਪ ਤਤ ਮੇਰੇ ਮਨ ਜਪਿਆ ਘਰ ਭਗਵੰਤਾ ਨਾਮ ਧਾਨ ਦੇ ਜਨ ਆਪਣੇ ਦੁਖ ਦਰਦ ਕਹੰਤਾ ਰਹਾਉ ਜਿ ਕੈ ਘਰ ਸਭ ਕਛਹ ਪਾਈ ਨਾਉ ਨਿੱਧ ਭਰੇ ਪੰਡਾਰ ਤਿਸ ਕੀ ਕੀਮਤ ਨ ਪਵੈ ਭਾਈ ਊਚ ਅਗਮ ਅਪਾਰ ਜੀਅ ਜੰਤ ਪ੍ਰਤਪਾਲਦਾ ਭਾਈ ਨਿਤ ਨਿਤ ਕਰਦਾ ਸਾਰ ਸਤ ਗੁਰੂ ਪੂਰਾ ਭੇਟਿਆ ਭਾਈ ਸਬਦ ਮਿਲਾਵਣ ਖਾਰ ਸਚੇ ਚਰਨ ਸਰੇਵੀ ਅਹ ਪਾਈ ਭ੍ਰਮ ਭਉ ਹੋਵਨਾਸ ਮਿਲ ਸੰਤ ਸਬ ਮਨ ਮਾਜੀਐ ਭਾਈ ਹਰਿ ਕਾ ਨਾਮ ਨਿਵਾਸ ਮਟ ਆਂਦੇਰਾ ਅਗਿਆਨਤਾ ਭਾਈ ਕਮਲ ਹੋਵੇ ਪਰਗਾਸ ਗੁਰ ਬਚਨੀ ਸੋਖੇ ਉਪਜ ਭਾਈ ਸਭ ਫਲ ਸਤ ਗੁਰਪਾਸ ਮੇਰਾ ਤੇਰਾ ਛੋੜਿਆ ਭਾਈ ਖੋਈਆ ਸਭ ਕੀ ਧੂਰ ਘਟ ਘਟ ਬ੍ਰਹਮ ਪਸਾਰਿਆ ਭਾਈ ਪੇਖ ਸੋਨਾ ਖਜੂਰ ਜਿਤ ਦਿਨ ਵਿਸਰ ਪਾਰ ਬ੍ਰਹਮ ਭਾਈ ਤਿਤ ਦਿਨ ਮਰੀਏ ਝੂਰ ਕਰਨ ਕਰਾਵਨ ਸੰਬਰਥੋ ਪਾਈ ਸਰਬ ਕਲਾ ਪਰਪੁਰ ਪ੍ਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੋਹ ਬਿਨਾਸ ਇਸ ਭਾਵੈ ਤਾਂ ਮੇਲ ਲਏ ਭਾਈ ਹਿਰਦੈ ਨਾਮ ਨਿਵਾਸ ਗਰਮਖ ਕਮਲ ਪਰਗਾਸਿਆ ਭਾਈ ਰਦ ਕੁਮਾ ਪਰਗਾਸ ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ ਮੌਲਿਆ ਤਰਤ ਆਕਾਸ ਗਰਪੂਰਾ ਸੰਤੋਖ ਆਪਾਈ ਅਹਨਸ ਲਾਗਾ ਭਾਉ ਰਸਨਾ RAM ਰਵੈ ਸਦਾ ਭਾਈ ਸਾਚਾ ਸਾਦ ਸਵਾਉ ਕਰਨੀ ਸੁਣ ਸੁਣ ਜੀਵ ਆਪਾਈ ਨੇਚਲ ਪਾਇਆ ਥਾਉ ਜਿਸ ਪ੍ਰਤੀਤ ਨਾ ਆਵਈ ਭਾਈ ਸੋ ਜੀੜਾਬ ਜਲ ਜਾਓ ਬਹ ਗਣ ਮੇਰਾ ਸਾਹਿਬ ਭਾਈ ਹਾ ਤੇਸ ਕਾ ਬਲ ਜਾਓ ਓਹ ਨਿਰਗੁਣ ਯਾਰੇ ਪਾਲਦਾ ਭਾਈ ਦੇ ਨੇ ਥਵੇ ਥਵਾ ਰਿਜਕ ਸੰਭਾਹੇ ਸਾਸ ਸਾਸ ਪਾਈ ਗੁਰੂ ਦਾ ਕਾ ਨਾਮ ਜੈਸ ਗੁਰ ਸਾਚਾ ਭੇਟਿ ਆ ਭਾਈ ਪੂਰਾ ਤੇਸ ਕਰਵਾਉ ਇਸ ਬਿਨ ਕੜੀ ਨਾ ਜੀਵੈ ਭਾਈ ਸਰਬ ਕਲਾ ਭਰਪੂਰ ਸਾਸ ਗਰਾਸ ਨਾ ਵਿਸਰੈ ਭਾਈ ਰਖ ਸਦਾ ਹਜੂਰ ਸਾਧੂ ਸੰਗ ਮਿਲਾਇਆ ਭਾਈ ਸਰਬ ਰਹਿਆ ਭਰਪੂਰ ਜਨਾ ਪ੍ਰੇਤ ਨਾ ਲਗਿਆ ਭਾਈ ਸੇ ਨਤ ਨਤ ਮਰਦੇ ਝੂਰ ਅੰਚਲ ਲਾਇਏ ਤਰਾਇਆ ਭਾਈ ਭਾਉ ਜਲ ਦੁਖ ਸੰਸਾਰ ਕਰ ਕਿਰਪਾ ਨਦਰ ਨੇ ਖਲਿਆ ਭਾਈ ਕੀ ਤੋਨ ਅੰਗ ਆਪਾਰ ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਅਧਾਰ ਨਾਨਕ ਤਿਸ ਸਰਣਾਗਤਿ ਭਾਈ ਜੇ ਕਲ ਬਖ ਕਾਟਣ ਖਾਰ ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਅਧਾਰ ਨਾਨਕ ਤਿਸ ਸਰਨਾਗਤੀ ਭਾਈ ਜੇ ਕਲਬਖ ਕਾਟਣ ਖਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ